ਲੋ ਜੀ, ਜਨਮ ਅਸ਼ਟਮੀ ਆ ਗਈ ਹੈ ਤੇ ਅੱਜ ਬਣਨ ਜਾ ਰਿਹਾ ਸਾਡਾ ਪੰਚ ਮੇਵਾ ਭੋਗ। ਹਾਂਜੀ, ਨਾਰੀਅਲ ਪਾਗ ਆਪਾਂ ਬਣਾ ਕੇ ਤਿਆਰ ਕਰ ਰਹੇ ਹਾਂ, ਜਿਹਦੇ ਵਾਸਤੇ ਲੈ ਲਿਆ ਇੱਕ ਸੁੱਕਾ ਨਾਰੀਅਲ, ਜਿਹਨੂੰ ਖੋਪਰਾ ਕਹਿੰਦੇ ਨੇ, ਕੱਦੂਕਸ ਕਰ ਲਿਆ ਵਾ। ਇੱਧਰ ਲਵਾਂਗੇ ਅਸੀਂ ਕੜਾਈ। ਕੜਾਈ 'ਚ ਪਾ ਲਾਂਗੇ ਇੱਕ ਚਮਚਾ ਦੇਸੀ ਘਿਓ ਦਾ। ਘਿਓ ਗਰਮ ਹੋ ਗਿਆ, ਇਹ 'ਚ ਪਾ ਰਹੇ ਹਾਂ ਗੋਂਦ। ਇਹ ਲੱਡੂਆਂ ਵਾਲੀ ਗੋਂਦ ਹੈ, ਇੱਕ ਕਤੀਰਾ ਗੋਂਦ ਆਉਂਦੀ ਜਿਹੜੀ ਠੰਡੀ ਹੁੰਦੀ ਹੈ, ਉਹ ਨਹੀਂ ਲੈਣੀ, ਇਹ ਲੱਡੂਆਂ ਵਾਲੀ ਗੋਂਦ ਲੈਣੀ ਹੈ ਤੇ ਇਹਨੂੰ ਭੁੰਨ ਲੈਣਾ। ਇਹ ਜਦੋਂ ਫੁੱਲ ਜਾਏਗੀ, ਇਹਨੂੰ ਅਸੀਂ ਇੱਕ ਥਾਲੀ 'ਚ ਕੱਢ ਲਾਂਗੇ। ਉਸੇ ਘਿਓ 'ਚ ਅਸੀਂ ਪਾਤੇ ਬਦਾਮ। ਬਦਾਮ ਜਦੋਂ ਥੋੜ੍ਹੇ ਜਿਹੇ ਲਾਲ ਹੋ ਜਾਣਗੇ, ਨਾਲ ਹੀ ਅਸੀਂ ਪਾ ਦਾਂਗੇ ਕਾਜੂ। ਬਦਾਮ ਤੇ ਕਾਜੂ ਦੋਨੋਂ ਅਸੀਂ ਇੱਥੇ ਚੰਗੀ ਤਰ੍ਹਾਂ ਭੁੰਨ ਲਏ ਨੇ, ਇਹਨਾਂ ਨੂੰ ਇੱਕ ਥਾਲੀ 'ਚ ਕੱਢ ਲਾਂਗੇ। ਬਚੇ ਹੋਏ ਘਿਓ 'ਚ ਅਸੀਂ ਪਾ ਦਾਂਗੇ ਮਖਾਣੇ। ਲੋ ਫਲੇਮ ਤੇ ਮਖਾਣਿਆਂ ਨੂੰ ਅਸੀਂ ਭੁੱਜਣ ਦੇਵਾਂਗੇ। ਦੂਜੇ ਪਾਸੇ ਅਸੀਂ ਕੀ ਕਰਨਾ, ਜਿਹੜੀ ਗੋਂਦ ਆਪਾਂ ਭੁੰਨੀ ਹੈ ਤੇ ਜਿਹੜੇ ਕਾਜੂ ਬਦਾਮ ਭੁੰਨੇ, ਉਹਨਾਂ ਨੂੰ ਅਸੀਂ ਦੋਰੀ ਡੰਡੇ 'ਚ ਪਾ ਕੇ ਕੁੱਟ ਲੈਣਾ ਵਾ। ਇੱਥੇ ਮੈਂ ਇਹਨਾਂ ਨੂੰ ਦਰਦਰਾ ਜਿਹਾ ਕੁੱਟ ਰਹੀ ਹਾਂ। ਜੇ ਘਰ 'ਚ ਵੱਡੇ ਨੇ, ਸਿਆਣੇ ਜਾਂ ਬੱਚੇ ਨੇ, ਤੇ ਉਹਨਾਂ ਵਾਸਤੇ ਤੁਸੀਂ ਕਰਦੇ ਮਿਕਸੀ 'ਚ ਪਾ ਕੇ ਇਹਦਾ ਪਾਊਡਰ ਵੀ ਤਿਆਰ ਕਰ ਸਕਦੇ ਹੋ। ਲੋ ਜੀ, ਇੱਥੇ ਗੋਂਦ ਤੇ ਆਪਾਂ ਬਦਾਮ ਕਾਜੂ ਕੁੱਟ ਲਏ ਨੇ, ਮਖਾਣੇ ਵੀ ਆ ਦੇਖੋ ਖਸਤਾ ਹੋ ਗਏ ਨੇ। ਹੁਣ ਇਹਨਾਂ ਨੂੰ ਵੀ ਇੱਕ ਪਲੇਟ 'ਚ ਕੱਢ ਲਾਂਗੇ ਤੇ ਇਹਨਾਂ ਨੂੰ ਵੀ ਦੋਰੀ ਡੰਡੇ 'ਚ ਪਾ ਕੇ ਅਸੀਂ ਕੁੱਟ ਲਾਂਗੇ। ਹੁਣ ਜਿਹੜਾ ਅਸੀਂ ਨਾਰੀਅਲ ਕੱਦੂਕਸ ਕਰਕੇ ਰੱਖਿਆ ਸੀ, ਉਹਨੂੰ ਭੁੰਨ ਲਾਂਗੇ। ਨਾਰੀਅਲ ਨੂੰ ਵੀ ਆਪਾਂ ਬਿਲਕੁਲ ਲੋ ਫਲੇਮ ਤੇ ਭੁੰਨਣਾ, ਕਿਉਂਕਿ ਬਹੁਤ ਜਲਦੀ ਲਾਲ ਹੋ ਜਾਂਦਾ ਵੇ। ਇਹ ਦੇਖੋ, ਨਾਰੀਅਲ ਭੁੱਜ ਗਿਆ, ਇਹਨੂੰ ਵੀ ਅਸੀਂ ਉਸੇ ਥਾਲੀ ਵਿੱਚ ਕੱਢ ਲਾਂਗੇ। ਸਾਰੇ ਡਰਾਈ ਫਰੂਟਸ ਅਸੀਂ ਭੁੰਨ ਕੇ ਕੁੱਟ ਕੇ ਤਿਆਰ ਕਰ ਲਏ ਨੇ। ਦੋ ਕੌਲੀਆਂ ਅਸੀਂ ਇੱਥੇ ਖੰਡ ਦੀਆਂ ਲੈ ਲਈਆਂ ਨੇ, ਇੱਕ ਕੌਲੀ ਪਾ ਲਈ ਹੈ ਪਾਣੀ ਦੀ, ਵਿੱਚ ਪਾ ਲਿਆ ਇਲਾਇਚੀ ਪਾਊਡਰ। ਇਹਨੂੰ ਆਪਾਂ ਕੜਨ ਦੇਵਾਂਗੇ। ਇਹ ਦੇਖੋ ਜੀ, ਸਾਡੀ ਇੱਥੇ ਚਾਸ਼ਨੀ ਬਣ ਕੇ ਤਿਆਰ ਹੋ ਗਈ ਹੈ, ਬਬਲਸ ਆ ਗਏ ਨੇ ਪਾਣੀ ਵਿੱਚ। ਹੁਣ ਆਪਾਂ ਜਿੰਨੇ ਵੀ ਡਰਾਈ ਫਰੂਟਸ ਨੇ, ਉਹ ਸਾਰੇ ਆਪਾਂ ਕੀ ਕਰਨੇ ਨੇ, ਚਾਸ਼ਨੀ ਵਿੱਚ ਪਾ ਦੇਣੇ ਨੇ। ਪਾ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਨਾ ਹੈ। 2 ਤੋਂ 3 ਮਿੰਟ ਤੱਕ ਆਪਾਂ ਇਹਨੂੰ ਇਸ ਤਰ੍ਹਾਂ ਹੀ ਪਕਾਉਣਾ ਵਾ। ਫਿਰ ਅਸੀਂ ਕਰ ਦਾਂਗੇ ਗੈਸ ਦਾ ਫਲੇਮ ਬੰਦ ਤੇ ਤੁਸੀਂ ਦੇਖੋਗੇ ਸਾਡੀ ਇੱਥੇ ਜਿਹੜੀ ਨਾਰੀਅਲ ਪਾਕ ਹੈ, ਉਹ ਬਿਲਕੁਲ ਬਣ ਕੇ ਤਿਆਰ ਹੈ। ਹੁਣ ਦੂਜੇ ਪਾਸੇ ਅਸੀਂ ਲਈ ਹੈ ਜੀ ਇੱਥੇ ਥਾਲੀ। ਥਾਲੀ ਨੂੰ ਅਸੀਂ ਚੰਗੀ ਤਰ੍ਹਾਂ ਦੇਸੀ ਘਿਓ ਨਾਲ ਪਹਿਲੇ ਗਰੀਸ ਕਰ ਲਿਆ ਤੇ ਉਹਦੇ ਵਿੱਚ ਸਾਰੀ ਜਿੰਨੀ ਵੀ ਆਪਾਂ ਨਾਰੀਅਲ ਪਾਕ ਬਣਾਈ ਹੈ, ਉਹਨੂੰ ਫੈਲਾ ਲਾਂਗੇ। ਫੈਲਾ ਕੇ ਅਸੀਂ ਕੀ ਕਰਨਾ, ਚਿਮਚੇ ਦੀ ਮਦਦ ਨਾਲ ਨਾ ਇਹਨੂੰ ਸੈੱਟ ਕਰ ਲੈਣਾ ਵਾ। ਜਿੰਨੇ ਸਾਈਜ਼ ਦੀ ਤੁਹਾਨੂੰ ਬਰਫੀ ਇਹਨੂੰ ਚਾਹੀਦੀ ਹੈ, ਉਸ ਹਿਸਾਬ ਨਾਲ ਤੁਸੀਂ ਇਹਨੂੰ ਫੈਲਾ ਸਕਦੇ ਹੋ। ਮੋਟੇ ਪੀਸ ਚਾਹੀਦੇ ਆ ਤਾਂ ਥੋੜ੍ਹਾ ਇਹਨੂੰ ਤੁਸੀਂ ਅੱਧੀ ਥਾਲੀ ਵਿੱਚ ਹੀ ਸੈੱਟ ਕਰ ਸਕਦੇ ਹੋ। ਮੈਂ ਤੇ ਪੂਰੀ ਥਾਲੀ ਵਿੱਚ ਇਹਨੂੰ ਸੈੱਟ ਕਰ ਲਿਆ, ਤੁਸੀਂ ਚਾਹੋਗੇ ਤਾਂ ਲੱਡੂ ਵੀ ਬਣਾ ਸਕਦੇ ਹੋ। ਇਹ ਦੇਖੋ, ਜਦੋਂ ਇਸ ਤਰ੍ਹਾਂ ਸੈੱਟ ਹੋ ਜਾਏਗੀ ਨਾ, ਤੇ ਪੰਖੇ ਦੀ ਹਵਾ 'ਚ ਨਾਰਮਲ ਟੈਂਪਰੇਚਰ ਤੇ ਹੀ ਬਹੁਤ ਵਧੀਆ ਸੈੱਟ ਹੋ ਜਾਂਦੀ ਹੈ। ਜਦੋਂ ਹਲਕੀ ਜਿਹੀ ਠੰਡੀ ਹੋ ਜਾਏ, ਫਿਰ ਤੁਸੀਂ ਚਾਕੂ ਦੀ ਮਦਦ ਨਾਲ ਇਹਦੇ ਵਿੱਚ ਇਸ ਤਰ੍ਹਾਂ ਕੱਟ ਦੇ ਨਿਸ਼ਾਨ ਲਾ ਲੈਣੇ ਨੇ। ਜਦੋਂ ਇਹ ਬਿਲਕੁਲ ਠੰਡੀ ਹੋਏਗੀ ਤੇ ਇਹਦੇ ਪੀਸ ਕੱਟਣੇ ਬਹੁਤ ਆਸਾਨ ਹੋਣਗੇ। ਸਾਡੀ ਜਿਹੜੀ ਹੈ ਨਾ ਜੀ ਇੱਥੇ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਤੇ ਬਣਨ ਵਾਲੀ ਨਾਰੀਅਲ ਪਾਕ ਹੈ ਜਿਹੜੀ, ਉਹ ਬਣ ਕੇ ਤਿਆਰ ਹੈ। ਪੰਚ ਮੇਵਾ ਭੋਗ ਵੀ ਇਹਨੂੰ ਕਿਹਾ ਜਾਂਦਾ ਵੈ। ਬਹੁਤ ਹੀ ਸਵਾਦ ਬਣਦੀ ਹੈ। ਸ਼੍ਰੀ ਕ੍ਰਿਸ਼ਨ ਜੀ ਨੂੰ ਇਹ ਬਹੁਤ ਪਸੰਦ ਸੀ। ਹਰ ਕਿਸੇ ਦੇ ਘਰ ਇਹ ਮਿਠਾਈ ਜ਼ਰੂਰ ਬਣ ਕੇ ਤਿਆਰ ਹੁੰਦੀ ਹੈ। ਤੇ ਅੱਜ ਦੀ ਰੈਸਿਪੀ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਏਗੀ। ਬਹੁਤ ਸੌਖੀ ਰੈਸਿਪੀ ਹੈ, ਤੁਸੀਂ ਵੀ ਇਹਨੂੰ ਟਰਾਈ ਕਰਨਾ। ਰੈਸਿਪੀ ਪਸੰਦ ਆਈ ਹੈ ਜੀ, ਵੀਡੀਓ ਨੂੰ ਕਰ ਦਿਓ ਲਾਈਕ। ਪੂਰੀ ਰੈਸਿਪੀ ਵੀ ਮੇਰੇ ਚੈਨਲ ਤੇ ਹੈਗੀ ਹੈ, ਦੇਖ ਲੈਣਾ। ਚਲੋ ਜੀ, ਫਿਰ ਮਿਲਦੇ ਹਾਂ, ਉਦੋਂ ਤੱਕ ਜੈ ਸ਼੍ਰੀ ਕ੍ਰਿਸ਼ਨ।